ਇਹਨਾਂ ਨੂੰ ਮੈਂ ਸਕਿਨ ਦਾ ਕੋਰਸ ਹੈ, ਮੇਕਅਪ ਦੇ ਨੇ, ਹੇਅਰ ਦੇ ਕੋਰਸਿਸ ਨੇ, ਸਾਰੇ ਕੋਰਸਿਸ ਨਾਲ ਐਡ ਔਨ ਕਰਵਾਏ ਜਾਂਦੇ ਨੇ।
ਦੋ ਹਜ਼ਾਰ ਅਠਾਰਾਂ ਤੋਂ ਤਕਰੀਬਨ ਸਿਰਫ ਇੱਕ ਕੋਰਸ ਦੇ ਵਿੱਚ, ਮੇਕਅਪ ਕੋਰਸ ਦੇ ਵਿੱਚ, ਵੋਕੇਸ਼ਨਲ ਦੇ ਵਿੱਚ ਸਾਢੇ ਤਿੰਨ ਸੌ ਚਾਰ ਸੌ ਕੁੜੀਆਂ ਨੂੰ ਕਰਵਾ ਦਿੱਤਾ।
ਨਹੀਂ ਜੀ, ਬਿਲਕੁਲ ਹੈ, ਬਿਲਕੁਲ ਫ੍ਰੀ ਆਫ ਕਾਸਟ ਹੈ। Just Sewa Society ਤੇ ਰੂਪਸ ਮੇਕਓਵਰ ਦੀ ਕੋਲੈਬੋਰੇਸ਼ਨ ਦੇ ਨਾਲ ਹੀ ਇਹ ਸਾਰਾ ਕੁਝ ਚੱਲ ਰਿਹਾ ਜੀ।
ਤੁਸੀਂ ਵੀ ਆਓ, ਆਓ ਲੰਗਰ ਲਾਈਏ, ਸਕਿੱਲ ਵੰਡੀਏ ਤੇ ਵੰਡਾਈਏ।
ਉਹ ਸਿਰਫ ਕਿਸੇ ਦੇ ਉੱਤੇ ਡਿਪੈਂਡੈਂਟ ਨਾ ਰਹਿਣ, ਆਪਣਾ ਇੰਡੀਪੈਂਡੈਂਟ ਹੋ ਕੇ ਆਪਣਾ ਕੰਮ ਕਰ ਸਕਣ।
ਚੋ ਵੀਹ ਹਜ਼ਾਰ ਸੈਲਰੀ ਇੱਕ ਘਰ ਵਾਸਤੇ ਕਿੰਨੀ ਵਧੀਆ ਕਿ ਜਦੋਂ ਉਹਦੇ ਡੈਡੀ ਰਿਕਸ਼ਾ ਚਲਾਉਂਦੇ ਹੋਣ ਤੇ ਉਹਦੀ ਕੁੜੀ ਨੂੰ ਇੱਕ ਵੀਹ ਹਜ਼ਾਰ ਸੈਲਰੀ ਮਿਲੇ ਸਿਰਫ ਇੱਕ ਡੇਢ ਮਹੀਨੇ ਦੇ ਕੋਰਸ ਨਾਲ।
ਬਹੁਤ ਜ਼ਿਆਦਾ ਵੈਲਿਊ ਹੈ ਕਿ ਸਕਿੱਲ ਡਿਵੈਲਪਮੈਂਟ ਦੇ ਨਾਲ ਹੀ ਅਸੀਂ ਅੱਗੇ ਵਧ ਰਹੇ ਹਾਂ, ਬੱਚਿਆਂ ਨੂੰ ਹੋਰ ਮੋਟੀਵੇਟ ਕਰ ਰਹੇ ਹਾਂ ਤਾਂ ਕਿ ਇਹ ਸਕਿੱਲਸ ਦੇ ਵਿੱਚ ਆਉਣ ਤੇ ਅੱਗੇ ਵਧਣ, ਆਪਣੇ ਪੈਰਾਂ ਦੇ ਉੱਤੇ ਸਟਾਰਟ ਹੋ ਸਕਣ।
ਮੈਂ ਚਾਹੁੰਦੀ ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋਵਾਂ ਅਤੇ ਅੱਜ ਮੈਂ ਆਪਣੇ ਪੈਰਾਂ 'ਤੇ ਸਟੈਂਡ ਹਾਂ।
ਅ, ਸੋਚਦੇ ਹਾਂ ਕਿ ਪ੍ਰੋਫੈਸ਼ਨਲ ਸਟੂਡੈਂਟਸ ਵੀ ਅੱਗੇ ਵਧਣਾ ਚਾਹੁੰਦੇ ਨੇ ਤੇ ਇਹਨਾਂ ਦੇ ਵੀ ਅਪ- ਆਪਣੇ ਸੁਪਨੇ ਹੈਗੇ ਨੇ, ਤੇ ਅਗਰ ਮੈਂ ਥੋੜਾ ਜਿਹਾ ਵੀ ਕੰਮ ਕਰਵਾਉਂਦੀ ਹਾਂ ਤੇ ਮੈਨੂੰ ਐਦਾਂ ਫੀਲ ਹੁੰਦਾ ਕਿ ਨਹੀਂ, ਇਹ ਬੱਚੇ ਅੱਗੇ ਵਧਣਾ ਚਾਹੁੰਦੇ, ਮੇਰਾ ਦਿਲ ਕਰਦਾ ਮੈਂ ਇਹਨਾਂ ਨੂੰ ਹੋਰ ਅੱਗੇ ਜਾ ਕੇ ਸਕਿੱਲਸ ਅੱਗੇ ਵਧਾਵਾਂ ਇਹਨਾਂ ਦੀ।
ਪੰਜਾਬ ਲੰਗਰਾਂ ਦੀ ਧਰਤੀ ਮੰਨੀ ਜਾਂਦੀ ਹੈ ਤੇ ਅਕਸਰ ਇੱਥੇ ਬਹੁਤ ਸਾਰੇ ਲੰਗਰ ਲੱਗਦੇ ਨੇ, ਜਿਹਦੇ ਨਾਲ ਕਿ ਲੋਕ ਜਿਹੜੇ ਨੇ ਆਪਣੀ ਦੋ ਵਕਤ ਦੀ ਰੋਟੀ ਖਾਂਦੇ ਨੇ। ਲੇਕਿਨ ਅੱਜ ਅਸੀਂ ਤੁਹਾਨੂੰ ਜਿਸ ਲੰਗਰ ਬਾਰੇ ਜਾਗਰੂਕ ਕਰ ਰਹੇ ਹਾਂ, ਉਹ ਲੰਗਰ ਵਿੱਦਿਅਕ ਲੰਗਰ ਹੈ। ਉਹ ਲੰਗਰ ਹੈ ਜਿਸ ਦੇ ਨਾਲ ਕਿ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੀ ਉਸ ਲੜਕੀ ਦੇ ਨਾਲ ਜਿਸ ਨੇ ਕਿ ਤਿੰਨ ਸੌ ਲੜਕੀਆਂ ਨੂੰ ਅੱਗੇ ਰੋਜ਼ਗਾਰ ਦਿੱਤਾ ਹੈ ਔਰ ਤਿੰਨ ਸੌ ਲੜਕੀਆਂ ਨੂੰ ਟ੍ਰੇਨਿੰਗ ਦੇ ਕੇ ਪੈਰਾਂ ਤੇ ਖੜਾ ਕੀਤਾ ਹੈ ਤੇ ਅੱਜ ਉਹ ਲੜਕੀਆਂ ਖੁਦ ਆਪਣੇ ਘਰ ਨੂੰ ਚਲਾ ਰਹੀਆਂ ਨੇ। ਤੇ ਖੂਬਸੂਰਤ ਤਸਵੀਰਾਂ ਤੁਸੀਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਵਿੱਚ ਖੜੇ ਹੋ ਕੇ ਜਿਹੜਾ ਇਹ ਇੱਕ ਨਵਾਂ ਇੱਕ ਇਤਿਹਾਸ ਰਚਿਆ ਗਿਆ ਹੈ ਕਿ ਤਿੰਨ ਸੌ ਲੜਕੀਆਂ ਨੂੰ ਅੱਜ ਤੱਕ ਸਰਟੀਫਾਈਡ ਕੀਤਾ ਗਿਆ ਹੈ ਔਰ ਐਡਵਾਂਸ ਕੋਰਸਿਸ ਦੇ ਨਾਲ, ਔਰ ਉਹ ਕੋਰਸ ਨੇ ਜਿਹੜੇ ਕਿ ਬੱਚੇ ਆਪਣੇ ਘਰਾਂ 'ਚ ਜਾ ਕੇ ਵੀ ਕਰ ਸਕਦੇ ਨੇ। ਔਰ ਇਸ ਦੀ ਲੋੜ ਕਿਵੇਂ ਪਈ, ਕਿਵੇਂ ਮਨ 'ਚ ਆਇਆ, ਆਖਿਰਕਾਰ ਕਿਹੜੇ ਕਿਹੜੇ ਕੋਰਸਿਸ ਨੇ, ਤਾਂ ਸਾਡੇ ਨਾਲ ਰੂਪ ਕਮਲ ਜੀ ਮੌਜੂਦ ਨੇ। ਮੈਡਮ, ਕੀ ਸ਼ੁਰੂਆਤ ਹੋਈ, ਕਿਵੇਂ ਸ਼ੁਰੂ ਕੀਤਾ ਔਰ ਕੀ ਕੀ ਕੋਰਸ ਇਹਨਾਂ ਨੂੰ ਕਰਾਏ ਗਏ ਨੇ ਖਾਸ ਤੌਰ ਤੇ?
ਮੇਰਾ ਆਪਣਾ ਸਲੂਨ ਹੈ ਰੂਪਸ ਮੇਕਓਵਰ ਦਾ ਤੇ ਮੈਂ Just Sewa Society ਦੇ ਨਾਲ ਮੈਂਬਰ ਹਾਂ। ਉਹ ਅਸੀਂ ਆਪਣਾ ਐਨ ਜੀ ਓ ਚਲਾ ਰਹੇ ਹਾਂ ਤੇ ਜਦੋਂ ਅਸੀਂ ਇਹ Just Sewa Society ਸਟਾਰਟ ਕੀਤੀ ਸੀਗੀ ਤੇ ਸਾਨੂੰ ਸੀਗਾ ਕਿ ਅਸੀਂ ਲੋੜਵੰਦ ਬੱਚਿਆਂ ਦੀ ਪੂਰੀ ਹੈਲਪ ਕਰਨੀ ਹੈ, ਕਿਉਂਕਿ ਅਗਰ ਅਸੀਂ ਸਿਰਫ ਰਾਸ਼ਨ ਦੇਣ ਤੱਕ ਹੀ ਸੀਮਿਤ ਨਹੀਂ ਹੈ ਬੱਚਿਆਂ ਦੇ, ਜਿਹੜਾ ਕਿ ਸਾਨੂੰ ਸੀਗਾ ਕਿ ਜਿਹੜਾ ਬੱਚੇ ਨੂੰ ਵੀ ਅਸੀਂ ਇਹ ਕੋਰਸਿਸ ਕਰਵਾਵਾਂਗੇ, ਉਹ ਆਪਣੇ ਪੈਰਾਂ ਦੇ ਉੱਤੇ ਆਪ ਖੜਾ ਹੋਏਗਾ।
ਕੀ ਕੀ ਕੋਰਸ ਕਰਵਾਏ ਜਾਂਦੇ ਨੇ?
ਇਹਨਾਂ ਨੂੰ ਮੈਂ ਸਕਿਨ ਦਾ ਕੋਰਸ ਹੈ, ਮੇਕਅਪ ਦੇ ਨੇ, ਹੇਅਰ ਦੇ ਕੋਰਸਿਸ ਨੇ, ਸਾਰੇ ਕੋਰਸਿਸ ਨਾਲ ਐਡ ਔਨ ਕਰਵਾਏ ਜਾਂਦੇ ਨੇ ਜੀ।
ਕਿਵੇਂ ਮਨ ਚ ਆਇਆ ਕਿ ਇਸ ਨੂੰ ਸ਼ੁਰੂ ਕਰਨਾ ਚਾਹੀਦਾ?
ਸਾਨੂੰ ਸੀਗਾ ਕਿ ਅਸੀਂ ਬੱਚਿਆਂ ਨੂੰ ਪੈਰਾਂ ਦੇ ਉੱਤੇ ਸਟੈਂਡ ਕਰੀਏ ਤਾਂ ਕਿ ਉਹ ਅੱਗੇ ਵੱਧ ਕੇ ਆਪਣੇ ਘਰ ਦਾ, ਪਰਿਵਾਰ ਦਾ ਅ, ਰ- ਚਲਾ ਸਕਣ, ਆਪਣਾ ਪਰਿਵਾਰ ਚਲਾ ਸਕਣ। ਉਹ ਸਿਰਫ ਕਿਸੇ ਦੇ ਉੱਤੇ ਡਿਪੈਂਡੈਂਟ ਨਾ ਰਹਿਣ, ਆਪਣਾ ਇੰਡੀਪੈਂਡੈਂਟ ਹੋ ਕੇ ਆਪਣਾ ਕੰਮ ਕਰ ਸਕਣ।
ਕਿਹੜੇ ਕਿਹੜੇ ਕੋਰਸ ਕਰਵਾਏ ਗਏ, ਕੀ ਕੀ ਚੀਜ਼ਾਂ ਕਰਾਈਆਂ?
ਮੈਂ ਇਹਨਾਂ ਨੂੰ ਸਕਿਨ ਦਾ ਕੋਰਸ ਪੂਰਾ ਕਰਵਾਇਆ ਗਿਆ ਜੀ।
ਉਹਦੇ 'ਚ ਕੀ ਕੁਝ ਹੁੰਦਾ?
ਉਹਦੇ ਵਿੱਚ manicure, pedicure, bleach, facial, waxing, threading, ਇਹ ਸਾਰਾ ਕੁਝ ਆਉਂਦਾ ਜੀ।
ਤੇ ਹੋਰ ਕੀ ਕੀ ਕਰਾਇਆ ਗਿਆ ਇਸ ਤੋਂ ਇਲਾਵਾ?
ਹੋਰ ਅੱਗੇ ਜਿਹੜਾ ਬੱਚਾ ਕੁਝ ਅੱਗੇ ਕਰਨਾ ਚਾਹੁੰਦਾ, ਉਹਨਾਂ ਨੂੰ ਅਸੀਂ ਐਡਵਾਂਸ ਕੋਰਸਿਸ ਕਰਵਾਉਂਦੇ ਹਾਂ ਜੀ।
ਤਾਂ ਮੈਡਮ, ਇਹਦੇ ਵਿੱਚ ਕੋਈ ਪੈਸੇ ਵੀ ਲਿੱਤੇ ਜਾਂਦੇ ਆ?
ਹੇਅਰ ਦਾ ਸਾਰਾ।
ਨਹੀਂ ਜੀ, ਬਿਲਕੁਲ ਬਿਲਕੁਲ ਫ੍ਰੀ ਆਫ ਕਾਸਟ ਹੈ। Just Sewa Society ਤੇ ਰੂਪਸ ਮੇਕਓਵਰ ਦੀ ਕੋਲੈਬੋਰੇਸ਼ਨ ਦੇ ਨਾਲ ਹੀ ਇਹ ਸਾਰਾ ਕੁਝ ਚੱਲ ਰਿਹਾ ਜੀ।
ਕਿਵੇਂ ਮਨ ਚ ਆਇਆ ਕਿ ਇਸ ਨੂੰ ਸ਼ੁਰੂ ਕਰਨਾ ਚਾਹੀਦਾ, ਕਿ ਆਖਿਰਕਾਰ ਹਰ ਕੋਈ ਬੰਦਾ ਕਹਿੰਦਾ ਮੈਂ ਪੈਸੇ ਕਮਾ ਲਵਾਂ, ਅੱਜ ਦੀ ਡੇਟ ਦੇ ਵਿੱਚ ਪੈਸੇ ਦੀ ਦੌੜ ਲੱਗੀ ਹੈ, ਤਾਂ ਇਹ ਕਿਵੇਂ ਇੱਧਰਲੇ ਪਾਸੇ ਮੋਟੀਵੇਸ਼ਨ ਹੋਈ?
ਇਹ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ Just Sewa Society ਦੇ ਨਾਲ ਲੱਗੇ ਹਾਂ ਤੇ ਅਸੀਂ ਆਪਣੀ ਐਨ ਜੀ ਓ ਚਲਾਉਂਦੇ ਹਾਂ, ਤੇ ਸਾਨੂੰ ਹੈਗਾ ਕਿ ਅਸੀਂ ਬੱਚਿਆਂ ਦੀ ਗਰੋਥ ਅੱਗੇ ਕਰੀਏ, ਬੱਚੇ ਆਪਣੇ ਪੈਰਾਂ ਦੇ ਉੱਤੇ ਆਪ ਖੜ੍ਹੇ ਹੋਣ ਤੇ ਅੱਗੇ ਵਧਣ, ਉਹ ਕਿਸੇ ਦੇ ਉੱਤੇ ਡਿਪੈਂਡੈਂਟ ਨਾ ਰਹਿ ਸਕਣ ਜੀ।
ਤੇ ਇਸ ਤੋਂ ਬਾਅਦ ਕਿੰਨੀ ਕੁ ਇਨਵੈਸਟਮੈਂਟ ਦੇ ਨਾਲ ਆਪਣਾ ਕੋਰਸ ਸ਼ੁਰੂ ਕਰਦੇ ਹੋ?
ਇਹ ਕਹਿ ਲਓ ਕਿ ਅਗਰ ਤਿੰਨ ਕੁ ਹਜ਼ਾਰ ਦੀ ਅਗਰ ਆਪਣੀ ਪ੍ਰੋਪਰਲੀ ਕਿੱਟ ਬਣਾ ਲੈਂਦੇ ਨੇ ਤੇ ਉਹਦੇ ਨਾਲ ਇਹ ਬਹੁਤ ਸਾਰੇ ਪੈਸੇ ਇਕੱਠੇ ਕਰ ਸਕਦੇ ਨੇ।
ਹੂੰ ਤੇ ਕੀ ਕੀ ਚੀਜ਼ਾਂ ਕਰਨਗੇ ਆਪਣੇ ਪਿੰਡ 'ਚ ਜਾ ਕੇ ਆਪਣੀ ਗਲੀ?
ਅਗਰ ਆਪਣੇ ਪਿੰਡ ਦੇ ਵਿੱਚ ਜਦੋਂ ਵੀ ਇਹ ਜਾਂਦੇ ਆ, ਫਰੀਲੈਂਸਿੰਗ ਦਾ ਵੀ ਕੰਮ ਕਰ ਰਹੇ ਆ, ਕਈ ਬੱਚਿਆਂ ਨੇ ਆਪਣੇ ਸਲੂਨਸ ਵੀ ਓਪਨ ਕੀਤੇ ਹੋਏ ਆ, ਸੈਲਫ ਇੰਡੀਪੈਂਡੈਂਟ ਹੋ ਚੁੱਕੇ ਬੱਚੇ ਮੇਰੇ। ਉਹਦੇ ਵਿੱਚ ਹੈ ਅਗਰ ਦਸ ਰੁਪਏ ਦਾ ਜਾਂ ਪੰਦਰਾਂ ਰੁਪਏ ਦਾ ਥ੍ਰੈਡ ਵੀ ਲੈ ਕੇ ਆਉਂਦੇ ਨੇ ਮਾਰਕੀਟ ਦੇ ਵਿੱਚੋਂ ਜਿਹੜਾ ਛੋਟਾ ਮਿਲਦਾ, ਤੇ ਉਹਦੇ ਵਿੱਚ ਉਹਦੀ ਅਗਰ ਇੱਕ ਥ੍ਰੈਡਿੰਗ ਵੀ ਕਰਦੇ ਆ ਤੇ ਪੰਜਾਹ ਰੁਪਏ ਇਹਨਾਂ ਦੇ ਹੱਥ 'ਚ ਹੁੰਦੇ ਆ। ਤੇ ਉਸੇ ਹਿਸਾਬ ਨਾਲ ਅਸੀਂ ਅਗਰ ਕੈਲਕੂਲੇਸ਼ਨ ਕਰਦੇ ਆ ਤੇ ਅਗਰ ਬੱਚੇ ਇੱਕ ਕਲਾਇੰਟ ਦੀ ਸਰਵਿਸ ਕਰਦੇ ਆ ਤਾਂ ਉਹਦੇ ਵਿੱਚੋਂ ਅਗਰ ਹਜ਼ਾਰ ਰੁਪਇਆ ਕਮਾਉਂਦੇ ਆ, ਤੇ ਉਸ ਹਿਸਾਬ ਨਾਲ ਅਗਰ ਦਸ ਬੱਚੇ ਦਸ ਕਲਾਇੰਟ ਦੀ ਸਰਵਿਸਿਜ਼ ਕਰਦੇ ਆ ਤੇ ਦਸ ਹਜ਼ਾਰ ਰੁਪਇਆ ਹੈ ਉਹਨਾਂ ਦੇ ਕੋਲੋਂ ਕਮਾ ਸਕਦੇ ਆ।
ਹੂੰ
ਮਤਲਬ ਕਿ ਦਸ ਹਜ਼ਾਰ ਤੋਂ ਵੀ ਵੱਧ, ਦਸ ਹਜ਼ਾਰ ਤੋਂ ਵੀ ਵੱਧ ਮੰਥਲੀ ਆਪਣੀ ਇਨਕਮ ਸਟਾਰਟ ਕਰ ਸਕਦੇ ਨੇ।
ਹੂੰ ਅੱਜ ਦੀ ਡੇਟ 'ਚ ਇਸ ਇਹਨਾਂ ਕੋਰਸਿਸ ਦੀ ਕਿੰਨੀ ਵੈਲਿਊ ਹੈ ਔਰ ਕਿੰਨੀ ਕੁ ਜ਼ਰੂਰਤ ਹੈ?
ਬਹੁਤ ਜ਼ਿਆਦਾ ਵੈਲਿਊ ਹੈ ਕਿ ਸਕਿੱਲ ਡਿਵੈਲਪਮੈਂਟ ਦੇ ਨਾਲ ਹੀ ਅਸੀਂ ਅੱਗੇ ਵਧ ਰਹੇ ਹਾਂ, ਬੱਚਿਆਂ ਨੂੰ ਹੋਰ ਮੋਟੀਵੇਟ ਕਰ ਰਹੇ ਹਾਂ ਤਾਂ ਕਿ ਇਹ ਸਕਿੱਲਸ ਦੇ ਵਿੱਚ ਆਉਣ ਤੇ ਅੱਗੇ ਵਧਣ, ਆਪਣੇ ਪੈਰਾਂ ਦੇ ਉੱਤੇ ਸਟਾਰਟ ਹੋ ਸਕਣ, ਕਿਉਂਕਿ ਇਹ ਕੋਰਸਿਸ ਬਹੁਤ ਜ਼ਿਆਦਾ ਕੋਸਟਲੀ ਹੈਗੇ ਨੇ।
ਔਰ ਮਹਿੰਗੇ ਆ ਕੋਰਸਿਸ।
ਹੂੰ ਮਾਰਕੀਟ 'ਚ ਕੀ ਅ, ਚੱਲ
ਮਾਰਕੀਟ ਦੇ ਵਿੱਚ ਇਹ ਦੋ ਤੋਂ ਤਿੰਨ ਲੱਖ ਦੇ ਇਹ ਕੋਰਸਿਸ ਚੱਲ ਰਹੇ ਨੇ ਜੀ।
ਹੂੰ
ਮੈਂ ਵੀ ਲੈਂਦੀ ਹਾਂ, ਜਿਹੜਾ ਮੈਂ ਪ੍ਰੋਫੈਸ਼ਨਲ ਕੋਰਸਿਸ ਕਰਵਾਉਂਦੀ ਹਾਂ ਉਹਦੇ ਵਿੱਚ ਮੈਂ ਵੀ ਇਹ ਲੈਂਦੀ ਹਾਂ। ਤੇ ਪਰ ਇਹ ਬੱਚੇ ਜਿਹੜੇ ਨਹੀਂ ਕੋਰਸ ਕਰ ਸਕਦੇ ਨੇ, ਇੰਨੇ ਮਹਿੰਗੇ ਕੋਰਸ ਨਹੀਂ ਕਰ ਸਕਦੇ, ਪਰ ਉਹਨਾਂ ਦੇ ਡ੍ਰੀਮਸ ਅੱਗੇ ਆ ਕਿ ਅਸੀਂ ਇਹ ਕੋਰਸ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ Just Sewa Society ਬਿਲਕੁਲ ਫ੍ਰੀ ਆਫ ਕਾਸਟ ਕੋਰਸਸ ਕਰਵਾਉਂਦੀ ਹੈ ਜੀ।
ਇਹ ਬੱਚਿਆਂ ਦੀ ਫਿਰ ਅ, ਕਿਵੇਂ ਚਯਨ ਕਿਵੇਂ ਕੀਤਾ ਜਾਂਦਾ ਕਿ ਇਹ ਬੱਚੇ ਨੂੰ ਲੋੜ ਹੈ?
ਅਸੀਂ ਜਦੋਂ ਬੱਚਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਉਹਨਾਂ ਦੇ ਪੇਰੈਂਟਸ ਕੀ ਕਰਦੇ ਆ, ਉਹਦੇ ਉਹਨਾਂ ਦੇ ਮਦਰ ਫਾਦਰ ਕੀ ਕਰਦੇ ਨੇ, ਹਸਬੈਂਡ ਕੀ ਕਰਦੇ, ਉੱਥੋਂ ਹੀ ਸਾਨੂੰ ਪਤਾ ਲੱਗਦਾ ਕਿ ਇਹ ਬੱਚੇ ਨੀਡੀ ਹੈਗੇ ਨੇ।
ਹੂੰ
ਜਿਨ੍ਹਾਂ ਦੇ ਬੱਚੇ ਲੇਬਰ, ਜਿਨ੍ਹਾਂ ਦੇ ਪੇਰੈਂਟਸ ਲੇਬਰ ਦਾ ਕੰਮ ਕਰਦੇ ਆ ਜਾਂ ਕੁਝ ਹੋਰ ਇੱਦਾਂ ਦਾ ਰਿਕਸ਼ਾ ਚਲਾਉਂਦੇ ਆ, ਜਿਨ੍ਹਾਂ ਦੇ ਪੀਅਨ ਹੈਗੇ ਨੇ ਸਕੂਲਸ ਦੇ ਵਿੱਚ, ਉਹਨਾਂ ਦੇ ਬੱਚੇ ਹੀ ਇੱਥੇ ਅੱਗੇ ਆ ਕੇ ਵੱਧਦੇ ਨੇ ਕਿ ਸਾਨੂੰ ਇਹ ਕੋਰਸਿਸ ਕਰਨੇ ਚਾਹੀਦੇ ਨੇ।
ਕਿੰਨਾ ਕੁ ਟੈਲੈਂਟ ਹੈ ਨਾ ਬੱਚੇ?
ਬਹੁਤ ਵਧੀਆ। ਮੈਂ ਕਹਿੰਦੀ ਹਾਂ ਕਿ ਅਗਰ ਅਸੀਂ ਸੋਚਦੇ ਹਾਂ ਕਿ ਪ੍ਰੋਫੈਸ਼ਨਲ ਸਟੂਡੈਂਟਸ ਵੀ ਅੱਗੇ ਵਧਣਾ ਚਾਹੁੰਦੇ ਨੇ ਤੇ ਇਹਨਾਂ ਦੇ ਵੀ ਆਪਣੇ ਸੁਪਨੇ ਹੈਗੇ ਨੇ, ਤੇ ਅਗਰ ਮੈਂ ਥੋੜ੍ਹਾ ਜਿਹਾ ਵੀ ਕੰਮ ਕਰਵਾਉਂਦੀ ਹਾਂ ਤੇ ਮੈਨੂੰ ਇੱਦਾਂ ਫੀਲ ਹੁੰਦਾ ਕਿ ਨਹੀਂ, ਇਹ ਬੱਚੇ ਅੱਗੇ ਵਧਣਾ ਚਾਹੁੰਦੇ, ਮੇਰਾ ਦਿਲ ਕਰਦਾ ਮੈਂ ਇਹਨਾਂ ਨੂੰ ਹੋਰ ਅੱਗੇ ਜਾ ਕੇ ਸਕਿੱਲਸ ਅੱਗੇ ਵਧਾਵਾਂ ਇਹਨਾਂ ਦੀਆਂ ਜੀ।
ਤੇ ਇਹ ਬੱਚੇ ਹੁਣ ਅ, ਜਿਸ ਤਰ੍ਹਾਂ ਕਹਿੰਦੇ ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਹੈ, ਲੇਕਿਨ ਤੁਸੀਂ ਇੱਕ ਸਕਿੱਲ ਦੀ ਤਾਕਤ ਦਿੱਤੀ ਇਹਨਾਂ ਨੂੰ।
ਜੀ ਬਿਲਕੁਲ ਜੀ। ਮੇਰੇ ਬੱਚੇ ਤਾਂ ਅਗਰ ਤੁਸੀਂ ਦੇਖੋ, ਅਗਰ ਤੁਸੀਂ ਕਾਪੀਜ਼ ਵੀ ਇਹਨਾਂ ਦੀਆਂ ਦੇਖੋ ਤੇ ਬੱਚੇ ਨਾਲ ਨਾਲ ਪੜ੍ਹਦੇ ਵੀ ਹੈ।
ਹੂੰ
ਮੈਂ ਪ੍ਰੋਪਰਲੀ ਇਹਨਾਂ ਨੂੰ ਪਹਿਲੇ ਪੜ੍ਹਾਉਂਦੀ ਹਾਂ, ਥਿਊਰੀ ਕਰਵਾਉਂਦੀ ਹਾਂ। ਅਗਰ ਕੋਈ ਬੱਚਾ ਨਹੀਂ ਵੀ ਲਿਖ ਸਕਦਾ ਤੇ ਜਿਸ ਤਰੀਕੇ ਦੇ ਨਾਲ ਮੈਂ ਇਹਨਾਂ ਨੂੰ ਬੋਲ ਕੇ ਸਮਝਾਉਂਦੀ ਹਾਂ, ਬੱਚੇ ਦੇ ਉਸੇ ਤਰ੍ਹਾਂ ਦਿਮਾਗ ਦੇ ਵਿੱਚ ਪੈ ਜਾਂਦਾ ਕਿ ਨਹੀਂ, ਇਹ ਮੈਮ ਬਹੁਤ ਵਧੀਆ, ਅਗਰ ਮੈਂ ਕੁਛ ਪੁੱਛਦੀ ਵੀ ਹਾਂ ਤੇ ਮੈਨੂੰ ਉਸੇ ਵੇਲੇ ਜਵਾਬ ਦਿੰਦੇ ਆ।
ਇੱਕ ਵਧੀਆ ਲੈਬ ਦੀ ਵੀ ਲੋੜ ਹੁੰਦੀ ਹੈ ਇਸ ਕੰਮ ਵਾਸਤੇ, ਉਹ ਆਪਣੇ ਕੋਲ ਪੂਰੀ ਜੀ?
ਬਿਲਕੁਲ ਜੀ, ਮੇਰੇ ਕੋਲ ਪ੍ਰੋਪਰਲੀ ਪੂਰਾ ਹੈਗਾ ਇਨਫਰਾਸਟ੍ਰਕਚਰ ਪੂਰਾ ਪ੍ਰੋਪਰਲੀ ਬਣਿਆ ਹੋਇਆ।
ਹੂੰ
ਮੇਰੇ ਕੋਲ ਇੱਥੇ ਬੱਚੇ ਬੈਠ ਕੇ ਸਾਰਾ ਕੁਝ ਕੋਰਸਿਸ ਕਰਦੇ ਨੇ ਜੀ।
ਤੇ ਇਹ ਜਿਹੜੀ ਲੈਬ ਅਸੀਂ ਦੇਖ ਰਹੇ ਹਾਂ, ਇਹ ਲੈਬ ਦਾ ਇਸਤੇਮਾਲ ਕੀਤਾ ਜਾਂਦਾ ਜੀ ਸਾਰਾ?
ਬਿਲਕੁਲ ਜੀ, ਬੱਚੇ ਇੱਥੇ ਵੀ ਕਰਦੇ ਆ, ਈਵਨ ਕਿ ਮੈਂ ਆਪਣੇ ਘਰ ਦੇ ਵਿੱਚ ਹੀ ਇੱਕ ਰੂਮ ਵੀ ਬੱਚਿਆਂ ਨੂੰ ਸੈਪਰੇਟਲੀ ਦਿੱਤਾ ਹੋਇਆ ਹੈ, ਥਿਊਰੀ ਰੂਮ ਦਿੱਤਾ ਹੋਇਆ ਕਿ ਜਿਹਦੇ ਵਿੱਚ ਬੱਚੇ ਪ੍ਰੋਪਰਲੀ ਮੇਰੇ ਕੋਲ ਥਿਊਰੀ ਸਿੱਖਦੇ ਆ ਤੇ ਇੱਥੇ ਆ ਕੇ ਆਪਣਾ ਸਾਰਾ ਕੰਮ ਕਰਦੇ ਆ ਜੀ।
ਇੱਕ ਥਿਊਰੀ ਰੂਮ ਦਿੱਤਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਬੱਚਿਆਂ ਦੇ ਮਨ ਦੀ ਖੁਸ਼ੀ ਵੀ ਦਿਖਾ ਰਹੇ ਹਾਂ ਔਰ ਬੱਚਿਆਂ ਦੇ ਚਿਹਰੇ ਤੇ ਇੱਕ ਅੱਜ ਅਲੱਗ ਚਮਕ ਹੈ। ਤਾਂ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਟੀਮ ਦੇ ਹੋਰ ਮੈਂਬਰਾਂ ਨਾਲ ਵੀ ਗੱਲ ਕਰਾਂਗੇ। ਮੈਡਮ, ਕਦੀ ਸੋਚਿਆ ਸੀ ਕਿ ਇਸ ਤਰ੍ਹਾਂ ਹੋਏਗਾ?
ਨਹੀਂ ਸਰ।
ਕੀ ਕਰਦੇ ਤੁਹਾਡੇ ਪੇਰੈਂਟਸ?
ਮੇਰੇ ਫਾਦਰ ਫਰੀ ਆ ਜੇ, ਐਕਚੁਅਲੀ ਉਹਨਾਂ ਦੀ ਠੀਕ ਨਹੀਂ ਰਹਿੰਦੇ, ਇਸ ਕਰਕੇ ਉਹ ਫਰੀ ਆ। ਇਸ ਕਰਕੇ ਮੈਂ ਚਾਹੁੰਦੀ ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋਵਾਂ ਅਤੇ ਅੱਜ ਮੈਂ ਆਪਣੇ ਪੈਰਾਂ 'ਤੇ ਸਟੈਂਡ ਹਾਂ।
ਜੌਬ ਲੱਗ ਗਈ ਜੀ?
ਹਾਂਜੀ ਸਰ।
ਤਾਂ ਤੁਹਾਡੀ ਵੀ ਜੀ?
ਮੇਰੇ ਫਾਦਰ ਨਹੀਂ ਹੈਗੇ, ਮੇਰੀ ਮੰਮਾ ਆ, ਹਾਊਸ ਵਾਈਫ ਆ, ਔਰ ਮੇਰੇ ਬ੍ਰਦਰ ਆ, ਉਹ ਜੋਬ ਕਰਦੇ ਆ।
ਤੇ ਹੁਣ ਜਿਹੜਾ ਰੋਜ਼ਗਾਰ ਦਾ ਸਿਲਸਿਲਾ ਸ਼ੁਰੂ ਹੋਇਆ, ਕਿਵੇਂ ਦੇਖਦੇ ਹੋ?
ਮਤਲਬ ਵਧੀਆ ਆ, ਮਤਲਬ ਹਿੰਮਤ ਨਹੀਂ ਹਾਰੀ ਆ, ਜਦੋਂ ਕੰਮ ਮਿਲੇਗਾ ਉਦੋਂ ਕਰਾਂਗੇ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਹਨਾਂ ਦੇ ਉਹ ਪ- ਪਰਿਵਾਰ ਨੇ ਜਿਹੜੇ ਕਿਤੇ ਨਾ ਕਿਤੇ ਅ, ਪਰਿਵਾਰ ਤੋਂ ਜਿਹੜਾ ਦੂਰ ਰਹਿੰਦੇ ਸਨ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਅੱਜ ਕਿਸ ਤਰ੍ਹਾਂ ਇੱਕ ਇਹਨਾਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਹੋ?
ਸਰ ਹਾਂਜੀ, ਮੈਨੂੰ ਮੈਮ ਨਾਲ ਇਹ ਮੈਮ ਦੇ ਬਹੁਤ ਵਧੀਆ ਮੈਨੂੰ ਸਿਖਾਇਆ ਜਦੋਂ ਮੈਂ ਇੱਥੇ ਆਈ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਾ ਅਤੇ ਮੇਰੇ ਬਹੁਤ ਡਿਵੈਲਪਮੈਂਟ ਹੋਈ ਆ ਅਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ ਇੱਥੋਂ ਅਤੇ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਆਪਣਾ ਆਪਣਾ ਖੁਦ ਦਾ ਕੰਮ ਕਰਾਂ।
ਮੈਮ, ਫਿਰ ਕਿੰਨੇ ਕੁ ਮਹੀਨੇ ਦਾ ਕੋਰਸ ਹੁੰਦਾ ਇਹਨਾਂ ਦਾ ਪਾਰਟਿਕੂਲਰ?
ਮੇਰੇ ਡੇਢ ਤੋਂ ਦੋ ਮਹੀਨੇ ਦਾ ਕੋਰਸ ਹੁੰਦਾ ਹੈ, ਜਿਹਦੇ ਵਿੱਚ ਮੈਂ ਇਹਨਾਂ ਨੂੰ ਸਾਰਾ ਕੋਰਸ ਕਰਵਾਉਂਦੀ ਹਾਂ ਜੀ।
ਹੂੰ ਹੂੰ ਅੱਛਾ ਜੀ, ਦੋ ਮਹੀਨੇ 'ਚ ਪੂਰਾ ਬੱਚਾ ਤਿਆਰ ਹੋ ਜਾਂਦਾ?
ਬਿਲਕੁਲ ਜੀ, ਦੋ ਮਹੀਨੇ ਦੇ ਵਿੱਚ ਪੂਰਾ ਬੱਚਾ ਰੈਡੀ ਹੋ ਜਾਂਦਾ ਹੈ। ਮਹੀਨੇ ਦੇ ਵਿੱਚ ਵਿੱਚ ਵੀ ਅਗਰ ਕਿਸੇ ਨੂੰ ਜੌਬ ਦੀ ਓਪਰਚੁਨਿਟੀ ਆਉਂਦੀ ਹੈ ਤੇ ਉਹ ਬੱਚਾ ਜੌਬ ਕਰਦਾ ਜੀ।
ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਭਾਜੀ, ਫਿਰ ਅ, ਕਿਵੇਂ ਸਿਲਸਿਲਾ ਇਸ ਨੂੰ ਕਿਵੇਂ ਦੇਖਦੇ ਹੋ ਇੱਕ ਆਪਣੀ ਇੱਕ ਨਜ਼ਰ ਦੇ ਨਾਲ? ਇੱਕ ਕਹਿੰਦੇ ਨਾ ਇੱਕ ਅਧਿਆਤਮਿਕ ਨਜ਼ਰ ਵੀ ਹੁੰਦੀ, ਇੱਕ ਬੰਦੇ ਦੀ ਅੱਖਾਂ ਦੀ ਨਜ਼ਰ ਹੁੰਦੀ, ਇੱਕ ਅਧਿਆਤਮਿਕ ਨਜ਼ਰ ਹੁੰਦੀ, ਉਸ ਤਰ੍ਹਾਂ ਕਿਵੇਂ ਵੇਖਦੇ ਹੋ?
ਤੁਸੀਂ ਸ਼ੁਰੂਆਤ ਕੀਤੀ ਸੀ ਕਿ ਲੰਗਰ ਦੇ ਬਹੁਤ ਲੱਗਦੇ ਵੇਖੇ ਆ, ਔਰ ਇੰਨੀ ਸੈਂਸੇਸ਼ਨਲ ਤੁਹਾਡੀ ਉਹ ਵਰਡਿੰਗ ਸੀ ਕਿਉਂਕਿ ਸਾਨੂੰ ਲੱਗਿਆ ਕਿ ਤੁਸੀਂ ਉਹੀ ਵਰਡਸ ਕਹੇ ਜੋ ਅਸੀਂ ਸੋਚਦੇ ਹਾਂ। ਬਹੁਤ ਜ਼ਿਆਦਾ ਲੰਗਰ ਲੱਗਦੇ ਨੇ, ਪੰਜਾਬ ਫੇਮਸ ਹੈ, ਥਾਂ ਥਾਂ ਤੇ ਲੰਗਰ ਲੱਗਾ ਹੁੰਦਾ, ਪਰ ਅੱਜ ਦੀ ਡੇਟ 'ਚ ਲੋੜ ਹੈ ਐਜੂਕੇਸ਼ਨ ਦੇ ਵਿੱਚ ਬੂਮ ਲੈ ਕੇ ਆਉਣ ਦਾ। ਐਜੂਕੇਸ਼ਨ ਐਕਸਪੈਂਸਿਵ ਹੈ, ਜਦੋਂ ਐਜੂਕੇਸ਼ਨ ਮਹਿੰਗੀ ਹੈ ਤੇ ਉਦੋਂ ਲੋੜ ਪੈਂਦੀ ਹੈ ਸੰਸਥਾਵਾਂ ਨੂੰ ਅੱਗੇ ਆਉਣ ਦੀ। ਔਰ ਦੋ ਹਜ਼ਾਰ ਅਠਾਰਾਂ ਤੋਂ ਤਕਰੀਬਨ ਸਿਰਫ ਇੱਕ ਕੋਰਸ ਦੇ ਵਿੱਚ, ਮੇਕਅਪ ਕੋਰਸ ਦੇ ਵਿੱਚ, ਵੋਕੇਸ਼ਨਲ ਦੇ ਵਿੱਚ ਸਾਢੇ ਤਿੰਨ ਸੌ ਚਾਰ ਸੌ ਕੁੜੀਆਂ ਨੂੰ ਕਰਵਾ ਦਿੱਤਾ। ਜਿਹੜੇ ਇੱਥੇ ਬੱਚੇ ਖੜੇ ਨੇ, ਤੁਸੀਂ ਵੇਖ ਸਕਦੇ ਹੋ। ਮੈਨੂੰ ਯਾਦ ਹੈ ਕਿ ਇੱਕ ਮਹੀਨੇ ਪਹਿਲੇ ਜਦੋਂ ਇੱਥੇ ਆਏ ਸੀ, ਇਹ ਗੱਲ ਵੀ ਨਹੀਂ ਸੀ ਕਰ ਸਕਦੇ। ਅੱਜ ਇਹ ਕਲਾਇੰਟ ਡੀਲਿੰਗ ਕਰ ਲੈਂਦੇ ਆ, ਅੱਜ ਇਹ ਆਪਣਾ ਕਲਾਇੰਟ ਨੂੰ ਆਪ ਸੈਟੀਸਫਾਈ ਕਰਦੇ ਨੇ। ਇਹ ਬੱਚੇ ਮੈਡਮ ਦੇ ਨਾਲ ਇੱਥੇ ਇੰਨਾ ਕੁ ਕਲਾਇੰਟੇਜ ਨੂੰ ਡੀਲ ਕੀਤਾ ਕਿ they are perfect ਨਾਓ। ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਕੋਮਲ ਨੇ, ਉਹਨਾਂ ਦੀ ਫ੍ਰੀਲਾਂਸਿੰਗ ਇਨਕਮ ਸ਼ੁਰੂ ਹੋ ਗਈ ਹੈ।
ਉਹ ਜਾ ਜਾ ਕੇ ਉਹਨਾਂ ਨੇ ਗਰੁੱਪ ਬਣਾਏ, ਇੰਨੇ ਸਿਆਣੇ ਬੱਚੇ ਕਿ ਇਹਨਾਂ ਨੇ ਦੋਵਾਂ ਤਿੰਨਾਂ ਨੇ, ਜੇ ਤੁਸੀਂ ਮਜੀਠਾ ਰੋਡ ਤੋਂ, ਮੈਂ ਰਣਜੀਤ ਐਵਨਿਊ ਤੋਂ ਆ, ਇੱਕ ਪਿੰਡ ਤੋਂ ਆ, ਇਹਨਾਂ ਤਿੰਨਾਂ ਨੇ ਆਪਣੇ ਗਰੁੱਪਸ ਬਣਾਏ ਆ ਕਿ ਜੇ ਤੁਹਾਨੂੰ ਉੱਥੇ ਮੈਨ ਪਾਵਰ ਦੀ ਲੋੜ ਆ, ਅਸੀਂ ਦੋਵੇਂ ਉੱਥੇ ਆਉਂਦੀਆਂ। ਜੇ ਅੰਮ੍ਰਿਤਸਰ 'ਚ ਲੋੜ ਆ, ਤੁਹਾਡੇ ਕੋਲ ਫੰਕਸ਼ਨ ਆ ਗਿਆ, ਕੰਮ ਆ ਗਿਆ, ਅਸੀਂ ਉੱਥੇ ਆਉਂਦੀਆਂ। ਇਹਨਾਂ ਨੇ ਅਰਨ ਕਰਨਾ ਸ਼ੁਰੂ ਕੀਤਾ। ਪੜ੍ਹੇਗਾ ਪੰਜਾਬ ਤਾਂ ਹੀ ਵਧੇਗਾ ਪੰਜਾਬ। ਪੰਜਾਬ ਨੂੰ ਲੋੜ ਹੈ ਇਸ ਵੇਲੇ ਯੂਥ ਦੀ। ਅਸੀਂ ਇਹ ਜਨਰਲ ਇਲੈਕਸ਼ਨਾਂ ਬੀਤੀਆਂ, ਉਹਦੇ ਵਿੱਚ ਵੇਖਿਆ ਸਾਰੇ ਬੂਥ ਖਾਲੀ ਸੀ, ਕੋਈ ਯੂਥ ਹੈ ਹੀ ਨਹੀਂ ਉੱਥੇ ਜਿਹਨੇ ਵੋਟ ਪਾਣੀ ਹੈ। ਬਜ਼ੁਰਗ ਵਿਚਾਰੇ ਆ ਰਹੇ ਆ, ਬਜ਼ੁਰਗਾਂ ਨੂੰ ਲਿਆਉਣ ਦੀ ਜ਼ਿੰਮੇਵਾਰੀ ਲੱਗ ਗਈ ਜਿਨ੍ਹਾਂ ਨੂੰ ਉਹਨਾਂ ਨੇ ਪਾਣੀਆਂ ਸੀ ਵੋਟਾਂ। ਔਰ ਉਹਨਾਂ ਨੂੰ ਪੁੱਛਿਆ ਗਿਆ ਬੱਚੇ ਕਿੱਥੇ, ਕਹਿੰਦੇ ਬੱਚੇ ਹੈ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ ਮਿਲਦਾ, ਪੰਜਾਬ ਦੇ ਵਿੱਚ ਐਜੂਕੇਸ਼ਨ ਨਹੀਂ ਹੈਗੀ। ਜੇ ਅਸੀਂ ਇਸ ਤਰ੍ਹਾਂ ਕਰਨਾ ਸ਼ੁਰੂ ਹੋਵਾਂਗੇ, ਸਾਡੇ ਬੱਚੇ, ਮੈਨੂੰ ਨਹੀਂ ਲੱਗਦਾ ਇਹ ਬੱਚਿਆਂ 'ਚੋਂ ਕੋਈ ਹੁਣ ਇਹ ਵੀ ਜ਼ੋਰ ਲਾਏਗਾ ਕਿ ਮੈਂ ਬਾਹਰ ਜਾਣਾ, ਕਿਉਂਕਿ ਉਹ ਅਰਨ ਕਰਨਾ ਸ਼ੁਰੂ ਹੋ ਗਏ। ਦਿਨ ਦਾ ਹਜ਼ਾਰ ਰੁਪਇਆ ਸਾਡੇ ਬੱਚੇ ਹੋਟਲਾਂ ਦੇ ਵਿੱਚ ਲੱਗ ਗਏ ਆ, ਕਿਉਂਕਿ ਇਹਨਾਂ ਨੂੰ ਪਰਸਨੈਲਿਟੀ ਡਿਵੈਲਪਮੈਂਟ ਕਰਾਈ ਗਈ, ਇਹਨਾਂ ਦਾ ਵੇ ਆਫ ਇੰਟਰੈਕਸ਼ਨ ਠੀਕ ਕੀਤਾ ਅਸੀਂ, ਇਹਨਾਂ ਦੇ ਸਪੀਕਿੰਗ ਸਕਿੱਲਸ ਠੀਕ ਕੀਤੇ ਅਸੀਂ। ਔਰ ਕਿੰਨੀਆਂ ਜਿੰਨੇ ਵੱਡੇ ਰੈਸਟੋਰੈਂਟਸ ਨੇ ਉੱਥੇ ਬੱਚੇ ਲੱਗੇ ਵੀਹ ਵੀਹ ਹਜ਼ਾਰ ਤਨਖਾਹ ਤੇ। ਤੁਸੀਂ ਸੋਚੋ ਕਿ ਅਸੀਂ ਕੁਝ ਨਹੀਂ ਹੈਗੇ, ਨਾ ਸਾਨੂੰ ਕੋਈ ਸਰਕਾਰ ਦੀ ਬੈਕ ਹੈ, ਪਰ ਅਸੀਂ ਆਪਣੇ ਲੈਵਲ ਤੇ ਆ ਪੰਜ ਸੱਤ ਦਸ ਜਾਣੇ ਹੀ ਕਿਸੇ ਨੂੰ ਇੰਨਾ ਕੁ ਡਿਵੈਲਪ ਕਰ ਰਹੇ ਹਾਂ ਕਿ ਉਹਦੀ ਵੀਹ ਹਜ਼ਾਰ ਸੈਲਰੀ। ਸੋ ਜੀ ਸੋਚੋ, ਵੀਹ ਹਜ਼ਾਰ ਸੈਲਰੀ ਇੱਕ ਘਰ ਵਾਸਤੇ ਕਿੰਨੀ ਵਧੀਆ ਕਿ ਜਦੋਂ ਉਹਦੇ ਡੈਡੀ ਰਿਕਸ਼ਾ ਚਲਾਉਂਦੇ ਹੋਣ ਤੇ ਉਹਦੀ ਕੁੜੀ ਨੂੰ ਇੱਕ ਵੀਹ ਹਜ਼ਾਰ ਸੈਲਰੀ ਮਿਲੇ ਸਿਰਫ ਇੱਕ ਡੇਢ ਮਹੀਨੇ ਦੇ ਕੋਰਸ ਨਾਲ।
ਜੀ ਸਰ, ਸਰ ਕੀ ਸਮਝਦੇ ਹੋ ਕਿ ਕੰਮ ਵੈਸੇ ਤੇ ਸਰਕਾਰਾਂ ਦੇ ਬੰਦੇ ਨੇ, ਬਟ ਆਪਣੇ ਤੌਰ ਦੇ ਉੱਤੇ ਇਸ ਨੂੰ ਸ਼ੁਰੂ ਕੀਤਾ ਗਿਆ?
ਸੋ ਇਹ ਚੱਲਦਾ ਰਹੇਗਾ ਜੀ।
ਦੇਖੋ, ਮੈਂ ਤੇ ਚਾਹੁੰਦਾ ਕਿ ਵੈਸੇ ਤਾਂ ਗੌਰਮੈਂਟ ਅੱਗੇ ਆਉਂਦੀ, ਪਰ ਜਦੋਂ ਗੌਰਮੈਂਟ ਨਹੀਂ ਪੂਰਾ ਕਰ ਪਾ ਰਹੀ, ਫਿਰ ਸੁਸਾਇਟੀ ਦੇ ਕੁਝ ਲੋਕਾਂ ਨੂੰ ਅੱਗੇ ਆਉਣਾ ਹੀ ਪੈਂਦਾ। ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਹੈਗਾ ਜਿਹੜਾ Just Sewa Society ਕਰ ਰਹੀ ਹੈ। ਇਹਦੇ ਵਿੱਚ ਅਸੀਂ ਸਾਰੇ ਜਿੰਨ- ਜਿੰਨੇ ਕੁ ਮੈਂਬਰ ਹੈਗੇ ਨੇ, ਮਿਲ ਕੇ ਇੱਕ ਇਨੀਸ਼ੀਏਟਿਵ ਲਿਆ ਕਿ ਸਕਿੱਲ ਦਾ ਵੀ ਇੱਕ ਲੰਗਰ ਲਾਈਏ।
ਹੂੰ
ਸੋ ਸਕਿੱਲ ਦਾ ਇੱਕ ਲੰਗਰ ਲੱਗਾ ਹੈ। ਮੈਂ ਚਾਹਾਂਗਾ ਕਿ ਜਿਹੜਾ ਵੀ ਕੋਈ ਨੀਡੀ ਤੁਹਾਡੇ ਕੋਲ ਹੈਗਾ, ਤੁਸੀਂ ਭੇਜੋ।
ਬਿਲਕੁਲ
ਤੁਸੀਂ ਅਗਰ ਮਦਦ ਕਰ ਸਕਦੇ ਹੋ ਤੇ ਨਾਲ ਆ ਕੇ ਜੁੜੋ। ਤੁਸੀਂ ਵੀ ਆਓ, ਆਓ ਲੰਗਰ ਲਾਈਏ, ਸਕਿੱਲ ਵੰਡੀਏ ਤੇ ਵੰਡਾਈਏ।
ਬਿਲਕੁਲ। ਤਾਂ ਭਾਜੀ, ਹੋਰ ਵੀ ਉਪਰਾਲੇ ਥੱਲੇ ਕੀਤੇ ਜਾਣਗੇ ਜੀ ਇਸ ਤਰ੍ਹਾਂ?
ਹਾਂਜੀ, ਇਹ ਚੱਲਦੇ ਰਹਿਣਗੇ ਜੀ। ਇਹੋ ਜਿਹੇ ਸਟਿਚਿੰਗ ਹੋ ਗਈ ਸਾਡੀ, ਇਹ beautician ਦਾ ਕੋਰਸ ਹੋ ਗਿਆ, ਜੋ ਹੋ ਗਿਆ ਸਾਡੇ ਕੋਲ, ਅਸੀਂ ਬੈਸਟ ਤੋਂ ਬੈਸਟ ਆਪਣਾ ਹਰ ਟਾਈਮ ਪ੍ਰੋਵਾਈਡ ਕਰਾਂਗੇ।
ਸਟਿਚਿੰਗ
ਸੋ ਹਾਂਜੀ, ਸੋ
ਥੱਲੇ ਚੱਲਦਾ ਰਹੇਗਾ। ਤਾਂ ਮੈਮ, ਹੁਣ ਥੱਲੇ ਫਿਰ ਕਿੰਨੇ ਕੁ ਬੱਚਿਆਂ ਦਾ ਬੈਚ ਸ਼ੁਰੂ ਕਰਨ ਜਾ ਰਹੇ ਹੋ ਤੇ ਕੀ ਕਰਨ?
ਕਿੰਨੇ ਹੈ?
ਮੇਰੇ ਕੋਲ ਪੰਦਰਾਂ ਤੋਂ ਵੀਹ ਬੱਚੇ ਹੁਣ ਅੱਗੇ ਇਨਰੋਲ ਹੋ ਚੁੱਕੇ ਹੋਏ ਨੇ ਤੇ ਮੈਂ ਜਲਦੀ ਬੱਚਿਆਂ ਦਾ ਨਵਾਂ ਬੈਚ ਸਟਾਰਟ ਕਰਨ ਜਾ ਰਹੀ ਹਾਂ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੇ ਕਿ ਮੈਡਮ, ਪਰਿਵਾਰ ਦਾ ਸਾਥ ਮਿਲਦਾ? ਕਈ ਵਾਰੀ ਪਰਿਵਾਰ ਵਾਲੇ ਨਹੀਂ ਕਹਿੰਦੇ ਛੱਡੋ ਪਰਾਂ, ਕਿੰਨਾ ਚੱਕਰਾਂ 'ਚ ਲੱਗੇ ਹੋ?
ਬਿਲਕੁਲ ਨਹੀਂ ਜੀ, ਪਰਿਵਾਰ ਦਾ ਸਾਥ ਮਿਲ ਰਿਹਾ ਤਾਂ ਹੀ ਮੈਂ ਇੱਥੇ ਅੱਜ ਕੰਮ ਕਰ ਰਹੀ ਹਾਂ, ਆਪਣਾ ਸਲੂਨ ਵੀ ਚਲਾ ਰਹੀ ਹਾਂ, ਨਾਲ ਬੱਚਿਆਂ ਨੂੰ ਪੜ੍ਹਾਈ ਵੀ ਕਰ ਰਹੀ ਹਾਂ, ਬੱਚਿਆਂ ਨੂੰ ਵੀ ਦੇਖਦੀ ਹਾਂ, ਆਪਣੇ ਪਰਿਵਾਰ ਨੂੰ ਵੀ ਦੇਖਦੀ ਹਾਂ, ਇਹਨਾਂ ਦੀ ਸਪੋਰਟ ਦੇ ਨਾਲ ਹੀ ਦੇਖ ਰਹੀ ਹਾਂ ਜੀ। ਬਿਲਕੁਲ।
ਭਾਜੀ, ਫਿਰ ਕਿੱਦਾਂ, ਕੀ ਕਹਿਣਾ ਚਾਹੋਗੇ ਕਿ ਤੁਹਾਡੇ ਘਰ 'ਚ ਇੱਕ ਨੋਬਲ ਕਾਜ਼ ਚੱਲ ਰਿਹਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਕਾਰਵਾਂ ਜੁੜਿਆ ਹੈ, ਜਿਹੜਾ ਕਿ ਅਸੀਂ ਕੋਸ਼ਿਸ਼ ਕੀਤੀ ਹੈ ਵੀ ਇਹ ਕਾਰਵਾਂ ਚੱਲਦਾ ਰਹੇ।
ਔਰ ਉਮੀਦ ਹੈ ਇਹ ਕਾਰਵਾਂ ਚੱਲਦਾ ਹੀ ਰਹੇਗਾ, ਅਸੀਂ ਚਲਾਉਂਦੇ ਵੀ ਰਵਾਂਗੇ। ਔਰ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ ਵੀ ਜਿਹੜਾ ਅਸੀਂ ਇਹ ਸੇਵਾ ਸਾਨੂੰ ਮਿਲੀ ਹੈ ਔਰ ਅਸੀਂ ਇਹ ਕਰ ਰਹੇ ਹਾਂ। ਔਰ Just Sewa Society ਸਾਡੇ ਨਾਲ ਜੁੜੇ ਨੇ, ਸਾਰੇ ਭੈਣ ਭਰਾ ਅਸੀਂ ਮਿਲ ਕੇ ਕੰਮ ਕਰਦੇ ਰਹੀਏ। ਔਰ ਬੱਚਿਆਂ ਨੂੰ ਸਾਡਾ ਮੇਨ ਮੋਟਿਵ ਇਹੋ ਹੀ ਆ ਵੀ ਜਿਹੜਾ ਸਕਿੱਲ ਹੈ, ਸਕਿੱਲ ਡਿਵੈਲਪਮੈਂਟ ਜਿਹੜੀ ਸ਼ੁਰੂ ਤੋਂ ਅਸੀਂ ਚਾਹੁੰਦੇ ਸੀ ਵੀ ਅੱਗੇ ਆਵੇ, ਉਹ ਅੱਗੇ ਆ ਰਹੀ ਹੈ। ਉਸੇ ਸਕਿੱਲ ਨੂੰ ਹੀ ਅਸੀਂ ਅੱਗੇ ਲੈ ਕੇ ਬੱਚਿਆਂ ਨੂੰ ਡੋਨੇਟ ਕਰਨੀ ਹੈ ਐਜੂਕੇਸ਼ਨ, ਤਾਂ ਕਿ ਉਹ ਅੱਗੇ ਆਪਣੀ ਸਕਿੱਲ ਨੂੰ ਅੱਗੇ ਡੋਨੇਟ ਕਰ ਸਕਣ।
ਬਿਲਕੁਲ, ਤਾਂ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਰੇ ਮੈਂਬਰਸ ਜਿਹੜੇ, ਤਾਂ ਬਿਲਕੁਲ ਅਸੀਂ ਚਾਹਾਂਗੇ ਇਕੱਠੇ ਹੋ ਕੇ ਸਾਰੇ ਇੱਕ ਤਸਵੀਰ ਖਿਚਾਈ ਜਾਏ ਤੇ ਉਸ ਦੇ ਵਿੱਚ ਜਿਹੜੇ ਨੇ ਸਾਰੇ ਇਹ ਬੱਚੇ ਨੇ, ਤੁਸੀਂ ਵੇਖੋ ਕਿ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ ਤਾਂ ਸਕਿੱਲ ਡਿਵੈਲਪਮੈਂਟ ਦਾ ਇੱਕ ਲੰਗਰ ਜਿਹੜਾ ਹੈ।
ਭਾਜੀ ਲਈ ਭਾਜੀ ਲਈ ਤੇ ਮੈਡਮ ਲਈ ਜ਼ੋਰਦਾਰ ਤਾੜੀਆਂ। ਆ ਜਾਓ ਸਾਰੇ, ਆ ਜਾਓ, ਆ ਜਾਓ, ਸਾਰੀ ਟੀਮ।
ਉਹਨਾਂ ਨੇ ਕਿਹਾ ਕਿ ਸਾਡਾ ਮਕਸਦ ਹੈ ਸੀ ਕਿ ਲੋਕਾਂ ਨੂੰ, ਬੱਚਿਆਂ ਨੂੰ ਖਾਸ ਕਰਕੇ ਐਜੂਕੇਟ ਕੀਤਾ ਜਾਵੇ, ਬੱਚੇ ਆਪਣੇ ਪੈਰਾਂ ਤੇ ਖੜੇ ਹੋ ਸਕਣ, ਤਾਂ ਉਹਦੇ ਕਰਕੇ ਇੱਕ ਸ਼ੁਰੂਆਤ ਕੀਤੀ ਸੀ। ਤਿੰਨ ਬੱਚਿਆਂ ਤੋਂ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਵੱਧਦਾ ਗਿਆ ਕਾਫਲਾ ਤੇ ਅੱਜ ਤਿੰਨ ਸੌ ਤੋਂ ਵੱਧ ਬੱਚਿਆਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕੀਤਾ ਗਿਆ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਹੋਰ ਵੀ ਲੋਕ ਅੱਗੇ ਆਉਣ ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਬੇਰੋਜ਼ਗਾਰੀ ਹੈ ਉਸ ਨੂੰ ਖਤਮ ਇਸ ਇੱਕ ਇਵੈਂਟ ਨਾਲ ਖਤਮ ਨਹੀਂ ਕੀਤਾ ਜਾ ਸਕਦਾ, ਹਾਂ ਲੇਕਿਨ ਇੱਕ ਪਹਿਲਾ ਕਦਮ ਚੁੱਕਿਆ ਜਾ ਸਕਦਾ। ਅਗਰ ਇਸ ਤਰ੍ਹਾਂ ਦੇ ਹੋਰ ਵੀ ਕਦਮ ਚੁੱਕੇ ਜਾਣ ਤਾਂ ਪੰਜਾਬ ਦੇ ਜਿਹੜੇ ਲੜਕੇ ਨੇ, ਲੜਕੀਆਂ ਨੇ, ਖਾਸ ਕਰਕੇ ਜਿਹੜੇ ਪਿੰਡਾਂ 'ਚ ਨੇ, ਉਹ ਰੋਜ਼ਗਾਰ ਉਹਨਾਂ ਨੂੰ ਮਿਲ ਸਕੇਗਾ, ਆਪਣੇ ਪੈਰਾਂ ਤੇ ਖੜੇ ਹੋ ਸਕਣਗੇ ਤੇ ਆਪਣੇ ਪਰਿਵਾਰ ਦੀ ਆਰਥਿਕਤਾ ਨੂੰ ਉਹ ਮਜ਼ਬੂਤ ਕਰ ਸਕਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.